ਹਰ ਸੱਭਿਆਚਾਰ ਦੇ ਵਿੱਚ ਉੱਥੋਂ ਦੇ ਸਾਹਿਤਕਾਰ ਸਰਮਾਇਆ ਹੁੰਦੇ ਆ, ਜੋ ਆਪਣੇ ਸੱਭਿਆਚਾਰ ਨੂੰ ਪੀੜ੍ਹੀ ਦਰ ਪੀੜ੍ਹੀ ਲੈ ਕੇ ਜਾਂਦੇ ਆ ਤੇ ਉੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਪਰ ਪੰਜਾਬੀ ਦੇ ਵਿੱਚ ਜੇ ਗੱਲ ਕਰੀਏ ਤਾਂ ਗੀਤਕਾਰੀ ਦੇ ਵਿੱਚ ਬਹੁਤ ਸੱਭਿਆਚਾਰ ਸਮੋਇਆ ਪਿਆ, ਪਰ ਸਾਡੇ ਜਿਹੜੇ ਸੱਭਿਆਚਾਰ ਨੂੰ ਪ੍ਰਮੋਟ ਕਰਨ ਵਾਲੇ ਆ, ਉਹ ਗਾਇਕਾਂ ਨੂੰ ਤਾਂ ਪ੍ਰਮੋਟ ਕਰ ਜਾਂਦੇ ਆ, ਪਰ ਜੋ ਗੀਤਕਾਰ ਆ ਉਹ ਅਣਗੌਲੇ ਰਹਿ ਜਾਂਦੇ ਆ। ਉਹਨਾਂ ਹੀ ਅਣਗੌਲੇ ਗੀਤਕਾਰਾਂ ਨੂੰ ਇੱਕ ਬੁੱਕ ਲੈ ਕੇ ਆ ਰਹੇ ਨੇ ਸਾਡੇ ਅਸ਼ੋਕ ਬਾਂਸਲ, ਜਿਨ੍ਹਾਂ ਨੇ ਇਸ ਤੋਂ ਪਹਿਲਾਂ ਵੀ ਬੁੱਕ ਲੈ ਕੇ ਆਂਦੀ ਸੀ। ਪਰ ਹੁਣ ਗੱਲ ਕਰਾਂਗਾ ਕਿ ਜੋ ਬੁੱਕ ਅਸੀਂ ਅੱਜ ਰਿਲੀਜ਼ ਕੀਤੀ ਆ, ਲੱਭ ਜਾਣਗੇ ਲਾਲ ਗੁਆਚੇ, ਇਸ ਵਿੱਚ ਲਹਿੰਦੇ ਪੰਜਾਬ ਦੇ ਗੀਤਕਾਰਾਂ ਦੀ ਗੱਲ ਕੀਤੀ ਗਈ ਹੈ। ਇਸੇ ਤਰ੍ਹਾਂ ਇਸ ਤੋਂ ਪਹਿਲਾਂ ਉਹਨਾਂ ਨੇ ਲੈ ਕੇ ਆਂਦੀ ਸੀ ਬੁੱਕ, ਜੋ ਆਪਣੇ ਪੰਜਾਬ ਦੇ ਜਾਂ ਭਾਰਤ ਦੇ ਗੀਤਕਾਰ ਸੀਗੇ, ਮਿੱਟੀ ਨੂੰ ਫਰੋਲ ਜੋਗੀਆ। ਰਿਲੀਜ਼ ਕਰਨ ਜਾਂ ਰਿਲੀਜ਼ ਕਰਦੇ ਹੋਏ ਬੜਾ ਮਾਣ ਮਹਿਸੂਸ ਕਰ ਰਹੇ ਹਾਂ ਕਿ ਲੱਭ ਜਾਣਗੇ ਲਾਲ ਗੁਆਚੇ ਇਸ ਪੁਸਤਕ ਨੂੰ ਅਸੀਂ ਆਪਣੇ ਫਰਿਜਨੋ ਦੇ ਵਿੱਚ ਰਿਲੀਜ਼ ਕਰ ਰਹੇ ਹਾਂ ਤੇ ਅਸ਼ੋਕ ਬਾਂਸਲ ਸਾਡੇ ਨਾਲ ਨੇ ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਇਹ ਕਿਤਾਬ ਆਉਣ ਵਾਲੇ ਜੋ ਰਿਸਰਚ ਕਰ ਰਹੇ ਨੇ ਜਾਂ ਖੋਜਾਂ ਕਰ ਰਹੇ ਨੇ ਗੀਤਕਾਰ, ਉਹਨਾਂ ਲਈ ਇੱਕ ਸਰਮਾਇਆ ਤੇ ਬਹੁਤ ਵਧੀਆ ਤਰੀਕਾ ਕਿ ਉਹ ਉਹਨਾਂ ਬਾਰੇ ਜਾਣਕਾਰੀ ਲੈ ਸਕਣਗੇ।
Ashok Bansal Mansa, ਜਿਹੜੇ ਕਿ ਪੰਜਾਬੀ ਗੀਤਕਾਰਾਂ ਦੇ ਉੱਤੇ ਪਿਛਲੇ ਲੰਮੇ ਸਮੇਂ ਤੋਂ ਖੋਜ ਕਰ ਰਹੇ ਨੇ, ਤੇ ਉਹਨਾਂ ਨੇ ਦੋ ਕਿਤਾਬਾਂ ਪੰਜਾਬੀ ਮਾਂ ਬੋਲੀ ਦੇ ਵਿਹੜੇ ਦਾ ਸ਼ਿੰਗਾਰ ਬਣਾਈਆਂ। ਪਹਿਲੀ ਦਾ ਨਾਂ ਸੀਗਾ ਮਿੱਟੀ ਨੂੰ ਫਰੋਲ ਜੋਗੀਆ ਤੇ ਦੂਸਰਾ ਉਹਦਾ ਭਾਗ ਆਇਆ ਹੈਗਾ ਲੱਭ ਜਾਣਗੇ ਲਾਲ ਗੁਆਚੇ। ਤੇ ਇਸ ਪੁਸਤਕ ਨੂੰ ਲੋਕ ਅਰਪਣ ਪਿਛਲੇ ਦਿਨੀ ਪੀਜ਼ਾ ਟਵਿਸਟ ਰੈਸਟੋਰੈਂਟ ਫਰਿਜ਼ਨੋ ਵਿਖੇ ਕੀਤਾ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਾਹਿਤ ਪ੍ਰੇਮੀਆਂ ਨੇ ਪਹੁੰਚ ਕੇ ਇਸ ਪੁਸਤਕ ਨੂੰ ਲੋਕ ਅਰਪਿਤ ਕੀਤਾ। ਤੇ ਇਸ ਸਮੇਂ ਸ਼ਾਇਰ ਹਰਜਿੰਦਰ ਕੰਗ, Dharamvir Thandi, ਨਿਰਮਲਜੀਤ ਨਿੰਮਾ, ਪੱਪੀ ਭਦੌੜ, ਦਿਲਪ੍ਰੀਤ ਤੇ ਕਮਲਜੀਤ ਬੈਣੀਪਾਲ, ਹੈਰੀ ਮਾਨ, ਸਾਧੂ ਸਿੰਘ ਸੰਘਾ, ਰਣਜੀਤ ਗਿੱਲ ਤੇ ਮਲਕੀਤ ਸਿੰਘ ਕਿੰਗਰਾ ਤੇ ਦਿਲਬਾਗ ਬੰਗੜ ਹੋਰਾਂ ਨੇ ਪਹੁੰਚ ਕੇ ਉਹਨਾਂ ਨੂੰ ਜੀ ਆਇਆਂ ਕਿਹਾ ਤੇ ਨਾਲ ਦੀ ਨਾਲ ਡਾਕਟਰ ਅਰਜਨ ਸਿੰਘ ਜੋਸ਼ਨ ਹੋਰਾਂ ਨੇ ਵੀ ਸਟੇਜ ਤੋਂ ਸੰਬੋਧਨ ਕੀਤਾ ਤੇ ਨਾਲ ਦੀ ਨਾਲ ਜਿਹੜਾ ਰੰਗਾ ਰੰਗ ਪ੍ਰੋਗਰਾਮ ਲੋਕਲ ਕਲਾਕਾਰਾਂ ਨੇ ਪੇਸ਼ ਕੀਤਾ ਉਹ ਬਾਕਮਾਲ ਸੀ। ਤੇ ਅਸ਼ੋਕ ਬਾਂਸਲ ਮਾਨਸਾ ਨੇ ਆਪਣੀ ਕਿਤਾਬ ਦੀ ਗੱਲ ਕਰਦਿਆਂ ਕਿਹਾ ਕਿ ਜਿਹੜੀ ਪਹਿਲੀ ਕਿਤਾਬ ਉਹਨਾਂ ਦੀ ਆਈ ਸੀ ਮਿੱਟੀ ਨੂੰ ਫਰੋਲ ਜੋਗੀਆ, ਉਹਦੇ ਵਿੱਚ ਉਹਨਾਂ ਨੇ ਮਿੱਟੀ ਫਰੋਲ ਕੇ ਪੰਜਾਬ ਦੇ ਚੜ੍ਹਦੇ ਗੀਤਕਾਰ ਜਿਹੜੇ ਅਲੋਪ ਹੋ ਚੁੱਕੇ ਸੀ, ਜਿਨ੍ਹਾਂ ਦੇ ਗੀਤ ਅਸੀਂ ਅਕਸਰ ਸੁਣਦੇ ਰਹਿੰਦੇ ਹਾਂ, ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਇਹੋ ਜਿਹੇ ਗੀਤਕਾਰ ਅਸੀਂ ਇਹ ਸਮਝਦੇ ਹੁੰਦੇ ਸੀਗੇ ਵੀ ਇਹ ਗੀਤਾਂ ਨੂੰ ਅਸੀਂ ਇਹ ਸਮਝਦੇ ਹੁੰਦੇ ਸੀ ਵੀ ਸ਼ਾਇਦ ਲੋਕ ਗੀਤ ਨੇ, ਪਰ ਇਹਨਾਂ ਜਿਵੇਂ ਕਹਿ ਲਓ ਵੀ ਗੀਤਾਂ ਦੇ ਰਚੇਤਾ ਗੀਤਕਾਰਾਂ ਨੂੰ ਲੱਭ ਕੇ ਉਹਨਾਂ ਨੇ ਜਿਹੜੀ ਪਹਿਲੀ ਕਿਤਾਬ ਲਿਖੀ ਸੀ ਮਿੱਟੀ ਨੂੰ ਫਰੋਲ ਜੋਗੀਆ, ਤੇ ਜਿਹੜੀ ਦੂਸਰੀ ਕਿਤਾਬ ਆ ਲੱਭ ਜਾਣਗੇ ਲਾਲ ਗੁਆਚੇ, ਇਹਦੇ ਵਿੱਚ ਉਹਨਾਂ ਨੇ ਲਹਿੰਦੇ ਪੰਜਾਬ ਦੇ ਉਹਨਾਂ ਗੀਤਕਾਰਾਂ ਦੀ ਗੱਲ ਕੀਤੀ ਆ ਜਿਨ੍ਹਾਂ ਦੇ ਨਾਮ ਅਲੋਪ ਹੋ ਚੁੱਕੇ ਨੇ, ਜਿਨ੍ਹਾਂ ਦੇ ਬਹੁਤ ਅੱਛੇ ਅੱਛੇ ਗੀਤ ਵੱਡੇ ਵੱਡੇ ਕਲਾਕਾਰਾਂ ਨੇ ਗਾਏ ਸੀ। ਸੋ ਇਹ ਪੁਸਤਕ ਮਾਰਕੀਟ ਦੇ ਵਿੱਚ ਅਵੇਲੇਬਲ ਆ, ਤੁਸੀਂ ਸਾਰੇ ਪੜ੍ਹ ਸਕਦੇ ਹੈਗੇ ਹੋ, ਬੜੀ ਜਾਣਕਾਰੀ ਭਰਪੂਰ ਇਹ ਪੁਸਤਕ ਆ। ਆਓ ਤੁਹਾਨੂੰ ਲੈ ਚੱਲਦੇ ਹਾਂ ਚੱਲਦੇ ਪ੍ਰੋਗਰਾਮ ਦੇ ਵਿੱਚ ਕੀ ਕੁਛ ਰਿਹਾ ਉੱਥੇ ਖਾਸ।
ਸਾਹਿਤਕ ਖੇਤਰ ਦੀ ਮੰਨੀ ਪਰਮੰਨੀ ਸ਼ਖਸੀਅਤ, ਜਿਨ੍ਹਾਂ ਨੇ ਪੰਜਾਬੀ ਗੀਤਕਾਰੀ ਬਾਰੇ ਬੜਾ ਕੁਝ ਲਿਖਿਆ, ਦੋ ਕਿਤਾਬਾਂ ਉਹਨਾਂ ਦੀਆਂ ਮਾਰਕੀਟ ਦੇ ਵਿੱਚ ਆ ਚੁੱਕੀਆਂ, ਮੇਰੀ ਮੁਰਾਦ ਅਸ਼ੋਕ ਬਾਂਸਲ ਮਾਨਸਾ। ਮੈਂ ਚਾਹੂੰਗਾ ਇੱਕ ਵਾਰੀ ਤਾੜੀਆਂ ਦੀ ਗੂੰਜ ਦੇ ਵਿੱਚ ਉਹਨਾਂ ਦਾ ਆਪਾਂ ਫਰਿਜਨੋ ਦੇ ਵਿੱਚ ਸਵਾਗਤ ਕਰ ਦਈਏ। ਦੋਸਤੋ, ਅਸ਼ੋਕ ਬਾਂਸਲ ਮਾਨਸਾ ਉਹ ਸ਼ਖਸੀਅਤ ਹੈ, ਜਿਵੇਂ ਕਿਸੇ ਬੰਦੇ ਨੂੰ ਨਸ਼ਾ ਲੱਭਣ ਦਾ ਨਸ਼ਾ ਲੱਗਿਆ ਹੋਇਆ। ਪਿਛਲੀ ਇਹਨਾਂ ਦੀ ਜਿਹੜੀ ਕਿਤਾਬ ਬੜੀ ਅੱਛੀ ਕਿਤਾਬ ਸੀ, ਜਿਹਦੇ ਵਿੱਚ ਇਹਨਾਂ ਨੇ ਚੜ੍ਹਦੇ ਪੰਜਾਬ ਦੇ ਗੀਤਕਾਰਾਂ ਦੀ ਗੱਲ ਕੀਤੀ ਸੀ, ਤੇ ਜਿਹੜੀ ਹੁਣ ਇਹਨਾਂ ਦੀ ਕਿਤਾਬ ਆਈ ਆ, ਉਹਦੇ ਵਿੱਚ ਇਹਨਾਂ ਨੇ ਲਹਿੰਦੇ ਪੰਜਾਬ ਦੇ ਉਹਨਾਂ ਗੀਤਕਾਰਾਂ ਦੀ ਗੱਲ ਕੀਤੀ ਆ ਜਿਹੜੇ ਗੁਮਨਾਮ ਹੋ ਚੁੱਕੇ ਸੀ।
ਦੇ ਸਿਰ ਵੀ ਝੁਕ ਜਾਂਦੇ, ਤੇਰੀ ਕਲਗੀ ਨਿਰਾਲੀ ਦੀ ਸ਼ਾਨ ਐਸੀ, ਚੰਦ ਸੂਰਜ ਵੀ ਦੇਖ ਕੇ ਲੁਕ ਜਾਂਦੇ। ਤੇਰੇ ਨੀਲੇ ਦੀ ਸੋਹਣੀ ਰਫ਼ਤਾਰ ਐਸੀ, ਵਹਿਣ ਸਾਗਰਾਂ ਦੇ ਵਗਦੇ ਰੁਕ ਜਾਂਦੇ। ਅਲਬੇਲੇ ਚਰਨਾਂ ਦੀ ਕਿਧਰੇ ਛੋਹ ਮਿਲ ਜੇ, ਤਾਂ ਫਿਰ ਗੇੜ ਚੁਰਾਸੀ ਦੇ ਮੁੱਕ ਜਾਂਦੇ। ਨਾ ਕਰ ਮਨ ਮਾਨੀਆਂ ਸਰਸਾ ਦੇ ਪਾਣੀਆਂ, ਗੁਜਰੀ ਦੇ ਲਾਲ ਉੱਤੇ ਢਾਹ ਨਾ ਤੂੰ ਕਹਿਰ ਵੇ, ਨੀਵਾਂ ਹੋ ਕੇ ਚੁੰਮ ਲੈ ਤੂੰ ਸ਼ਹਿਨਸ਼ਾਹ ਦੇ ਪੈਰ ਵੇ, ਨੀਵਾਂ ਹੋ ਕੇ ਚੁੰਮ ਲੈ ਤੂੰ ਸ਼ਹਿਨਸ਼ਾਹ ਦੇ ਪੈਰ ਵੇ।
Eat. If you eat healthy food, your upcoming generations will be healthy. ਤੇ ਹੁਣ ਜਿਹੜਾ ਰੀਸੈਂਟ ਸਿਧਾਂਤ ਆ, ਉਹ ਇਹ ਆ ਗਿਆ ਹੈਗਾ ਕਿ if your soil is healthy, your food will be healthy, you will be healthy and your upcoming generations will be healthy. So this is the greatest, ਬਹੁਤ ਜ਼ਿਆਦਾ ਚੇਂਜ ਆ ਗਿਆ ਜ਼ਿੰਦਗੀ ਵਿੱਚ। ਆਉਣ ਵਾਲਾ ਏ, ਵਫਾ ਨੂੰ ਸਾਂਭ ਕੇ ਰੱਖੀਂ, ਕੋਈ ਅੱਜ ਆਉਣ ਵਾਲਾ ਏ, ਤੇਰੇ ਗੀਤਾਂ ਦੀ ਬੋਲੀ ਨੂੰ ਕੋਈ ਦੁਹਰਾਉਣ ਵਾਲਾ ਏ। ਖਿਜ਼ਾਂ ਦੇ ਪਿੰਜਰੇ ਵਿੱਚੋਂ ਜੇ ਉੱਡ ਜਾਵਣ ਬਹਾਰਾਂ ਤਾਂ ਤੂੰ ਸਮਝੀਂ ਯਾਦ ਤੇਰੀ ਨੂੰ ਕੋਈ ਦੁਹਰਾਉਣ ਵਾਲਾ ਏ।
ਕਿਸੇ ਇੱਕ ਨੂਰ ਦੀ ਝਣਕਾਰ ਲਈ ਭੁੱਖੀ ਪਿਆਸੀ ਤੂੰ ਨਾ ਰੋਵੀਂ, ਜੋਤ ਬੁਝਦੀ ਤੇ ਕੋਈ ਚਮਕਾਉਣ ਵਾਲਾ ਏ।
ਕਿਤਾਬ ਵਿੱਚ ਤਾਂ ਉਹਨਾਂ ਦਾ ਜ਼ਿਕਰ ਕੀਤਾ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ। ਜਿਵੇਂ ਸਾਡੇ ਦੇਖ ਲਓ ਇੱਧਰ ਆਪਾਂ ਵੈਸਟਵੈਲ ਫਰੀਦਕੋਟੀ ਵਰਗੇ ਸੀਗੇ, ਹੁਣ ਕਿੱਥੇ ਜਿਹਨੇ ਲਾਲ ਸਿੰਘ ਦਲ ਨੂੰ ਪੜ੍ਹਿਆ ਹੈਗਾ, ਸੰਤ ਰਾਮ ਉਦਾਸੀ ਪੜ੍ਹਿਆ ਜਿਨ੍ਹਾਂ ਨੇ, ਮਤਲਬ ਪਾਸ਼ ਆਪਾਂ ਸਾਰਿਆਂ ਨੇ ਪੜ੍ਹਿਆ, ਬਹੁਤੇ ਜਿਹੜੇ ਇੱਥੇ ਬੈਠੇ ਨੇ ਉਸ ਧਰਨੇ ਸੰਬੰਧਿਤ ਆ। ਤੇ ਜਿਹੜੇ ਲਹਿੰਦੇ ਪੰਜਾਬ ਦੇ ਕਵੀ ਆ, ਜਿਨ੍ਹਾਂ ਨੇ ਬੜੀ ਸਕਾਫਤ ਸਾਂਭ ਕੇ ਰੱਖੀ ਹੈ, ਜਿਹੜਾ ਵਿਰਸਾ ਅਸਰਾ ਹਰਦੇਵ ਸਿੰਘ ਮੈਂ ਹੁਣੀ ਜਾ ਕੇ ਆਏ ਨੇ ਲਹਿੰਦੇ ਪੰਜਾਬ, ਕਹਿੰਦੇ ਜਿਹਨੇ ਲਾਹੌਰ ਨਹੀਂ ਦੇਖਿਆ ਆਪਣੀ ਕਹਾਵਤ ਉਹ ਜੰਮੇ ਨਹੀਂਗਾ। ਉਹ ਜਿਹੜਾ ਲਹਿੰਦਾ ਪੰਜਾਬ, ਪੰਜਾਬ ਹਿੰਦੂ ਦਾ।
ਦੇ ਦਿੰਦੇ ਜੇ ਹਰਕਤ ਆਪਾਂ ਆਪਣੇ ਬੁੱਲ੍ਹਾਂ ਨੂੰ, ਕਿੰਜ ਬਖਸ਼ਾਉਂਦੇ ਢਲਦੀ ਉਮਰੇ ਹੋਈਆਂ ਭੁੱਲਾਂ ਨੂੰ। ਦੇ ਦਿੰਦੇ ਜੇ ਹਰਕਤ ਆਪਾਂ ਆਪਣੇ ਬੁੱਲ੍ਹਾਂ ਨੂੰ, ਕਿੰਜ ਬਖਸ਼ਾਉਂਦੇ ਢਲਦੀ ਉਮਰੇ ਹੋਈਆਂ ਭੁੱਲਾਂ ਨੂੰ। ਇੱਕ ਹਮਾਕਤ, ਹਮਾਕਤ ਮੀਨ ਬੇਵਕੂਫੀ, ਇੱਕ ਹਮਾਕਤ ਖਾਨਦਾਨ ਵਿੱਚ ਇੱਕ ਕਲਸ਼ਨੇ ਦੀ, ਮਾੜੇ ਲੱਛਣ ਵਾਲੇ ਬੰਦੇ ਦੀ, ਇੱਕ ਹਮਾਕਤ ਖਾਨਦਾਨ ਵਿੱਚ ਇੱਕ ਕਲਸ਼ਨੇ ਦੀ ਅੱਲ ਪਵਾ ਕੇ ਰੱਖ ਦਿੰਦੀ ਏ ਕਈ ਕਈ ਕੁਲਾਂ ਨੂੰ।
ਅਸੀਂ ਉਹਦੀ ਸਿਰਜਣਾ ਕਰਦੇ ਹਾਂ। ਜਦੋਂ ਖੋਜ ਦਾ ਕੰਮ ਚੱਲਦਾ, ਖੋਜ ਦੇ ਵੱਲ ਝਾਤੀ ਮਾਰਦੇ ਹਾਂ, ਇਹ ਬੜਾ ਔਖਾ ਕੰਮ ਹੈ। ਮੈਨੂੰ ਯਾਦ ਹੈ, ਅਸੀਂ ਦਵਿੰਦਰ ਸਤਿਆਰਥੀ ਨੂੰ ਬਲਰਾਜ ਸਾਹਨੀ ਯਾਦਗਾਰੀ ਅਵਾਰਡ ਦੇਣਾ ਸੀ। ਕਮਲ ਸਾਹਿਬ ਕਹਿੰਦੇ ਵੀ ਕੋਟਕਪੂਰੇ ਦੇਣਾ ਮਨਾ ਸਾਹਿਬ, ਤੇ ਤੁਸੀਂ ਸੋਵੀਨਰ ਐਡਿਟ ਕਰਨਾ। ਤਾਂ ਜਦੋਂ ਦਵਿੰਦਰ ਸਤਿਆਰਥੀ ਬਾਰੇ ਮੈਨੂੰ ਗੁਰਸਿਮਰਨ ਭੁੱਲਰ ਹੋਣਾ ਨੇ, ਹੋਰਾਂ ਸਾਰੇ ਲੇਖਕਾਂ ਨੇ, ਕਾਫੀਆਂ ਨੇ ਲੇਖ ਭੇਜੇ, ਤਾਂ ਉਹਨਾਂ ਵਿੱਚੋਂ ਆਇਆ ਜੀ ਦਵਿੰਦਰ ਸਤਿਆਰਥੀ ਘਰ ਬੈਠਾ ਰੋਟੀ ਖਾਣ ਲੱਗਾ ਤੇ ਉਹਨੂੰ ਯਾਦ ਆ ਕਿ ਮੈਂ ਦਹੀਂ ਨਾ ਖਾ।
ਕਿ ਅੱਖ ਨਹੀਂ ਸਾਡੀ ਵੇਖਣ ਜੋਗੀ, ਅੱਖ ਨਹੀਂ ਸਾਡੀ ਵੇਖਣ ਜੋਗੀ, ਇੱਥੇ ਤਾਂ ਬੜੇ ਜ਼ਖੀਰੇ ਪਏ ਨੇ। ਅੱਖ ਨਹੀਂ ਸਾਡੀ ਵੇਖਣ ਜੋਗੀ, ਇੱਥੇ ਤਾਂ ਬੜੇ ਜ਼ਖੀਰੇ ਪਏ ਨੇ। ਲੱਭੇ ਤਰਾਸ਼ੇ ਕੋਈ ਕੀਮਤ ਲਾਵੇ, ਮਿੱਟੀ 'ਚ ਲੱਖਾਂ ਹੀਰੇ ਪਏ ਨੇ।
ਵਾਲੇ ਅਹ, ਆਪਣੇ ਉਹਨਾਂ ਨੇ ਕਾਫੀ ਅੱਛੇ ਅੱਛੇ ਗੀਤ ਵੀ ਲਿਖੇ ਨੇ ਔਰ ਕਾਫੀ ਰੌਚਕ ਗੀਤ ਵੀ ਲਿਖੇ ਨੇ। ਸਾਡੇ ਅਹ, ਰਿਸ਼ਤੇਦਾਰੀ ਦੇ ਵਿੱਚੋਂ ਜੋਗਿੰਦਰ ਸਾਜਨ ਜੀ ਹੋਏ ਨੇ, ਉਹਨਾਂ ਨੇ ਚੰਨ ਗੁਰਾਇਆ ਸਾਹਿਬ ਹੋਰਾਂ ਦੇ ਅਹ, ਅਹ, ਕਈ ਗੀਤ ਲਿਖੇ ਨੇ, ਜਿਹਦੇ ਵਿੱਚ ਅਹ, ਥੋੜੀ ਸ਼ੁਗਲ ਮਜ਼ਾਜ਼ੀ ਵੀ ਕੀਤੀ ਉਹਨਾਂ ਨੇ। ਅਹ, ਆਪਣੀ ਕੱਟੀ ਨੂੰ ਸਮਝਾ ਲੈ, ਸਾਡੇ ਕੱਟੇ ਦਾ ਕਸੂਰ ਕੋਈ ਨਾ।
ਬੰਦਾ ਜਦੋਂ ਰਿਟਾਇਰ ਹੋ ਗਿਆ, ਬੰਦਾ ਜਦੋਂ ਰਿਟਾਇਰ ਹੋ ਗਿਆ, ਸਮਝ ਲਓ ਪੰਜਵਾਂ ਟਾਇਰ ਹੋ ਗਿਆ।
ਬੰਦਾ ਜਦੋਂ ਰਿਟਾਇਰ ਹੋ ਗਿਆ, ਸਮਝ ਲਓ ਪੰਜਵਾਂ ਟਾਇਰ ਹੋ ਗਿਆ। ਕੰਮ ਜਿਹਦੇ ਬਿਨ ਰੁਕ ਜਾਂਦੇ ਸੀ, ਅੱਜ ਉਹ ਫੋਕਾ ਫੈਰ ਹੋ ਗਿਆ। ਨਾ ਕੋਈ ਚੁਸਤੀ ਨਾ ਕੋਈ ਫੁਰਤੀ, ਆਲਸ ਦੀ ਜਿਉਂ ਮਿਲ ਗਈ ਗੁੜ੍ਹਤੀ। ਨਾ ਕੋਈ ਚੁਸਤੀ ਨਾ ਕੋਈ ਫੁਰਤੀ, ਆਲਸ ਦੀ ਜਿਉਂ ਮਿਲ ਗਈ ਗੁੜ੍ਹਤੀ। ਆਪਣੇ ਹੀ ਖਿਆਲਾਂ ਵਿੱਚ ਡੁੱਬੀ ਸੋਚਾਂ ਦੀ ਉਹ ਲਹਿਰ ਹੋ ਗਿਆ।
ਉਹ ਸਾਰੀ ਰਾਤ ਇੱਕੋ ਗੀਤ ਦਾ ਇੱਕ ਅੰਤਰਾ ਉਹ ਬਾਰ-ਬਾਰ ਕੱਟ-ਕੱਟ ਕੇ ਲਿਖੀ ਜਾਂਦਾ। ਉਹ ਲਿਖ ਕੇ ਸੌਂਦਾ, ਥੋੜ੍ਹੇ ਚਿਰ ਬਾਅਦ ਫਿਰ ਉੱਠ ਖੜਦਾ। ਉਹ ਕਹਿੰਦਾ ਵੀ ਆਹ ਸ਼ਬਦ ਹੈ ਜਿਹੜਾ ਇੱਥੇ ਠੀਕ ਨਹੀਂ ਹੈ, ਉਹਨੂੰ ਫੇਰ ਬਦਲ ਦਿੰਦਾ, ਫੇਰ ਸੌਂ ਜਾਂਦਾ, ਫੇਰ ਉੱਠ ਖੜਦਾ। ਐਦਾਂ ਕਰਦਿਆਂ ਕਰਦਿਆਂ ਉਹਨੂੰ ਸਵੇਰ ਹੋ ਜਾਂਦੀ ਹੈ ਤੇ ਸਵੇਰ ਤੱਕ ਫਿਰ ਇੱਕ ਅੰਤਰਾ ਉਹਦਾ ਜਿਹੜਾ ਗੀਤ ਦਾ ਉਹ ਤਿਆਰ ਹੁੰਦਾ ਹੈ। ਸੋ ਗੀਤ ਹੈ ਜਿਹੜਾ ਇਸ ਤਰ੍ਹਾਂ ਬਣਦਾ ਹੈ, ਉਹਦੇ ਕਦਰਦਾਨ ਫਿਰ ਬਹੁਤ ਥੋੜ੍ਹੇ ਹੁੰਦੇ ਨੇ। ਸੋ ਉਹਨਾਂ ਵਿੱਚੋਂ ਸਾਡੇ ਕੋਲ ਤਾਂ ਇਸ ਵਕਤ ਜਿਵੇਂ ਦੇਖਿਆ ਤਾਂ ਇੱਕੋ ਹੀ ਕਦਰਦਾਨ ਹੈ, ਅਸ਼ੋਕ ਬਾਂਸਲ। ਕਾਰਾਂ ਦੇ ਅਸੀਂ ਉੱਥੇ ਰੇਡੀਓ ਤੇ ਵੀ ਗਏ, ਉੱਥੇ ਵੀ ਜਿਹੜੇ ਪੁਰਾਣੇ ਗੀਤਕਾਰ ਹੋਏ ਨੇ, ਅੱਜ ਆਹ ਕਿਤਾਬਾਂ ਇਹਨਾਂ ਦੀਆਂ ਦੋ ਛਪੀਆਂ ਨੇ, ਲੱਭ ਜਾਣਗੇ ਲਾਲ ਗੁਆਚੇ ਦੂਸਰਾ ਭਾਗ ਹੈ। ਇਹਦੇ ਵਿੱਚ ਜਿਹੜੇ ਪਾਕਿਸਤਾਨ ਦੇ ਗੀਤਕਾਰ ਨੇ, ਸ਼ਾਇਰ ਨੇ, ਜਿਹੜੇ ਵੰਡ ਤੋਂ ਬਾਅਦ ਉੱਧਰ ਵਸ ਗਏ ਪਰ ਉਹ ਜੰਮਪਲ ਇੱਧਰ ਦੇ ਨੇ। ਜਿਹੜੀ ਪਹਿਲੀ ਕਿਤਾਬ ਸੀ ਮਿੱਟੀ ਨੂੰ ਫਰੋਲ ਜੋਗੀਆ, ਜਿਹਦਾ ਨਾਂ ਨਹੀਂ ਰੱਖਿਆ ਸੀ, ਉਹ ਗੀਤਕਾਰ ਉਹ ਨੇ ਜਿਹੜੇ ਜੰਮਪਲ ਉਸ ਪਾਸੇ।
ਤੇ ਲਗਾਤਾਰ ਉਹਦੇ ਨਾਲ, ਕਲਾਕਾਰਾਂ ਨਾਲ, ਖੋਜ ਕਾਰਜ ਨਾਲ ਜੁੜੇ ਰਹੇ ਆ। ਇਹਨਾਂ ਕੋਲੋਂ ਮੈਨੂੰ ਲੱਗਦਾ ਵੀ ਆਪਾਂ ਨੂੰ ਤਿੰਨ ਗੱਲਾਂ ਜਿਹੜੀਆਂ ਉਹ ਸਿੱਖੀਆਂ ਜਾ ਸਕਦੀਆਂ। ਇੱਕ ਤਾਂ ਇਹ ਹੈ ਵੀ ਤੁਸੀਂ ਜੋ ਵੀ ਕੰਮ ਕਰਨਾ ਹੈ, ਆਪਦੇ ਮਨ ਨੂੰ ਫਰੋਲ ਲਓ ਵੀ ਮੈਂ ਇਸ ਕੰਮ ਵਾਸਤੇ ਪੈਦਾ ਹੋਇਆ ਤੇ ਮੈਂ ਇਸੇ ਕੰਮ ਪ੍ਰਤੀ ਆਪਣੀ ਜ਼ਿੰਦਗੀ ਦਾ ਜਿਹੜਾ ਬਾਕੀ ਸਮਾਂ ਲਾਉਣਾ ਹੈ, ਉਹ ਹੈ ਡੈਡੀਕੇਸ਼ਨ ਤੇ ਪ੍ਰਤੀਬੱਧਤਾ। ਜੇ ਤੁਹਾਡੇ 'ਚ ਪ੍ਰਤੀਬੱਧਤਾ ਹੈ ਨਹੀਂ, ਤੁਸੀਂ ਗੱਲਾਂ ਬਾਤਾਂ 'ਚ ਜਿੰਨੇ ਵੱਡੇ ਵੱਡੇ।
ਪਿੰਡੋਂ ਹੋ ਕੇ ਆਇਆ ਹਾਂ, ਇਸ ਵਾਰੀ ਜਦ ਪਿੰਡੋਂ ਹੋ ਕੇ ਆਇਆ ਹਾਂ, ਮੈਂ ਆਪਣੇ ਹੀ ਗਲ ਲੱਗ ਲੱਗ ਰੋ ਕੇ ਆਇਆ ਹਾਂ। ਪੈੜ ਨਹੀਂ ਸੀ ਮੇਰੀ ਹੁਣ ਪੱਗ ਡੰਡੀਆਂ ਤੇ, ਪੈੜ ਨਹੀਂ ਸੀ ਮੇਰੀ ਹੁਣ ਪੱਗ ਡੰਡੀਆਂ ਤੇ, ਪੱਗ ਡੰਡੀਆਂ ਦੇ ਕੋਲ ਖਲੋ ਕੇ ਆਇਆ।
ਨਜ਼ਮ ਦਾ ਜੋ ਵੱਖਰਾ ਹੀ ਜਾਮ ਹੁੰਦਾ, ਨਸ਼ਾ ਨਜ਼ਮ ਦਾ ਜੋ ਵੱਖਰਾ ਹੀ ਜਾਮ ਹੁੰਦਾ, ਕਵਿਤਾ ਲਿਖ ਨਾ ਸਕੇ ਕੋਈ ਜ਼ੋਰ ਲਾ ਕੇ, ਕਵਿਤਾ ਲਿਖ ਨਾ ਸਕੇ ਕੋਈ ਜ਼ੋਰ ਲਾ ਕੇ, ਕਵਿਤਾ ਉਤਰੇ ਜਦੋਂ ਇਲਹਾਮ ਹੁੰਦਾ, ਅਹਿਸਾਸ ਬਿਲਕਦਾ ਤਾਂ ਉੱਠੇ ਤਰੰਗ ਕੋਈ, ਅਹਿਸਾਸ ਬਿਲਕਦਾ ਤਾਂ ਉੱਠੇ ਤਰੰਗ ਕੋਈ, ਕੋਰੇ ਕਾਗਜ਼ ਦੀ ਹਿੱਕ ਮਿੱਤਰੋ ਹਿੱਕ ਉੱਤੇ ਉਕਰੀ ਕਵਿਤਾ ਨੂੰ ਫੇਰ ਸਲਾਮ ਹੁੰਦਾ ਹੈ, ਉਕਰੀ ਕਵਿਤਾ ਨੂੰ ਫੇਰ ਸਲਾਮ।
ਓਏ ਰੂਪ ਦਾ ਨਾ ਮਾਣ ਕਰੀਏ, ਨੀ ਰੂਪ ਦਾ ਨਾ ਮਾਣ ਕਰੀਏ, ਨੀ ਇਹ ਸਦਾ ਨਾ ਸੋਹਣੀਏ ਰਹਿਣਾ। ਉਹ ਝੂਠਾ ਮੂਠਾ ਸੋਜ ਇਸ ਦਾ, ਨੀ ਇਹ ਚਾਰ ਦਿਨਾਂ ਦਾ ਗਹਿਣਾ। ਨੀ ਸਾਧੂ ਜੋਗੀ ਫਕਰਾਂ ਨੂੰ, ਹਾਏ ਸਾਧੂ ਜੋਗੀ ਫਕਰਾਂ ਨੂੰ ਚੰਗੀ ਲੱਗੇ ਨਾ ਕਦੇ ਸਰਦਾਰੀ, ਨੀ ਚੂੜੇ ਵਾਲੀ ਬਾਂਹ।
ਮਾਸੂਮ ਏਨਾ ਸੁੱਖ ਧਰਤੀ ਵੀ ਜੋ ਜਿੱਤ ਕੇ ਮੋੜ ਦੇਵੇ, ਮਾਸੂਮ ਏਨਾ ਸੁੱਖ ਧਰਤੀ ਵੀ ਜੋ ਜਿੱਤ ਕੇ ਮੋੜ ਦੇਵੇ, ਉਹ ਲੁੱਚੇ ਯਾਰ ਗੁਆਂਢੀ ਨੂੰ ਸਮਝਾਉਂਦਾ ਮੁੱਕ ਚੱਲਿਆ। ਉਹ ਲੁੱਚੇ ਯਾਰ ਗੁਆਂਢੀ ਨੂੰ ਸਮਝਾਉਂਦਾ ਮੁੱਕ ਚੱਲਿਆ।
ਸੁਣਿਆ ਕਿ ਦਿਲ ਵਾਲਾ ਦੁੱਖੜਾ ਨਹੀਂ ਕਿਸੇ ਨੂੰ ਸੁਣਾਈਦਾ, ਆਪਣੀਆਂ ਸੋਚਾਂ ਵਿੱਚ ਆਪੇ ਮੁੱਕ ਜਾਈਦਾ। ਬਹੁਤ ਉੱਚੀ ਬੁਲੰਦ ਆਵਾਜ਼ ਦੇ ਵਿੱਚ ਗਾਇਆ ਹੈ, ਬੜਾ ਸੁਰੀਲਾ ਗੀਤ ਹੈ। ਇਹਦੇ ਅਖੀਰ ਚ ਆਉਂਦਾ ਹੈ ਕਿ ਛੱਡ ਯਾਰ ਆਲਮ ਤੇਰਾ ਦੁਨੀਆ ਤੇ ਕੰਮ ਕੀ, ਉਹ ਵੀ ਤੁਰ ਗਿਆ ਜਿਹਦੇ ਤਨ ਨਾਲ ਦਮ ਸੀ, ਐਵੇਂ ਹਾਲੀ ਸਾਲੀ ਨੂੰ ਮਿੱਤਰ ਬਣਾਈਦਾ, ਦਿਲ ਵਾਲਾ ਦੁੱਖੜਾ ਨਹੀਂ ਕਿਸੇ। ਇੱਥੇ ਥੋੜੀ ਜਿਹੀ ਗੜਬੜ ਹੋ ਗਈ। ਆਮ ਲੋਕਾਂ ਨੂੰ ਇਹ ਭੁਲੇਖਾ ਪੈਂਦਾ ਕਿ ਆਲਮ ਲੋਹਾਰ ਦਾ ਗਾਇਆ ਤੇ ਆਲਮ ਲੋਹਾਰ ਦਾ ਲਿਖਿਆ। ਅਸਲ 'ਚ ਆਲਮ ਲੋਹਾਰ ਲੇਖਕ ਨਹੀਂ ਸੀ। ਇਹ ਜਿਹੜਾ ਮੂਲ ਰੂਪ 'ਚ ਗੀਤ ਸੀ, ਇਹ ਆਲਮ ਲੋਹਾਰ ਤੋਂ ਪਹਿਲਾਂ ਇੱਕ ਸਿੰਗਰ ਸੀ ਸਾਈਂ ਅਖਤਰ ਹੁਸੈਨ, ਉਹਨੇ ਵੀ ਗਾਣ ਦੇ ਵਿੱਚ ਜਿਹੜਾ ਦਰਦ ਕੋਈ ਬੰਦਾ ਲਿਖਦਾ ਹੈ, ਕਲਾਕਾਰ ਤਾਂ ਉਹਨੂੰ ਗਾ ਲੈਂਦਾ ਹੈ, ਲੋਕ ਵਾਹ ਵਾਹ ਕਰ ਲੈਂਦੇ ਹੈ, ਪਰ ਜੋ ਉਸ ਬੰਦੇ ਦਾ ਦਿਲ ਦਾ ਦਰਦ ਸੀ ਉਸ ਬੰਦੇ ਦਾ ਨਾਂ ਵੀ ਨਹੀਂ ਲਿਆ ਜਾਂਦਾ ਤੇ ਕਲਾਕਾਰ ਵੀ ਨਹੀਂ ਲੈਂਦੇ ਤੇ ਸਾਨੂੰ ਪਤਾ ਵੀ ਨਹੀਂ ਹੁੰਦਾ। ਪਹਿਲੀ ਕਿਤਾਬ ਬਾਰੇ ਮੈਂ ਬਾਅਦ ਦੇ ਵਿੱਚ ਗੱਲ ਕਰਦਾ, ਕਿਉਂਕਿ ਪਹਿਲੀ ਕਿਤਾਬ ਬਾਰੇ ਤੁਸੀਂ ਬਹੁਤ ਸੁਣਿਆ ਹੋਵੇਗਾ, ਮੈਂ ਪਿਛਲੇ ਵਾਰ ਵੀ ਬੋਲ ਕੇ ਗਿਆ ਸੀ।
ਇਹ ਜਿਹੜਾ ਮੇਰਾ ਕੰਮ ਹੈ, ਉੱਨੀ ਸੌ ਤੋਂ ਲੈ ਕੇ ਉੱਨੀ ਸੌ ਚਾਲੀ ਤੱਕ ਜਿਹੜੇ ਸਾਡੇ ਗੀਤਕਾਰ ਪੈਦਾ ਹੋਏ ਹੈ, ਭਾਵੇਂ ਉਹ ਲਾਹੌਰ 'ਚ ਪੈਦਾ ਹੋਏ, ਭਾਵੇਂ ਉਹ ਕਸੂਰ 'ਚ ਪੈਦਾ ਹੋਏ, ਭਾਵੇਂ ਪਿਸ਼ਾਵਰ 'ਚ ਪੈਦਾ ਹੋਏ, ਭਾਵੇਂ ਲੁਧਿਆਣੇ ਪੈਦਾ ਹੋਏ, ਭਾਵੇਂ ਜਲੰਧਰ ਪੈਦਾ ਹੋਏ, ਭਾਵੇਂ ਹੁਸ਼ਿਆਰਪੁਰ ਪੈਦਾ ਹੋਏ, ਸਮੇਂ ਦੇ ਹਾਕਮਾਂ ਨੇ, ਸਿਆਸਤਦਾਨਾਂ ਨੇ, ਧਰਮ ਦੇ ਠੇਕੇਦਾਰਾਂ ਨੇ ਸੰਤਾਲੀ ਦੇ ਵਿੱਚ ਇੱਕ ਲੀਕ ਖਿੱਚ ਕੇ ਹਿੰਦੂਆਂ ਤੇ ਸਿੱਖਾਂ ਨੂੰ ਇੱਧਰ ਧੱਕਤਾ ਤੇ ਮੁਸਲਮਾਨਾਂ ਨੂੰ ਪਰਲੇ ਪਾਸੇ ਧੱਕਤਾ। ਉਹ ਜਿਹੜੀ ਲੀਕ ਸੀ, ਉਹ ਪੰਜਾਬੀਅਤ ਦੇ ਲਹੂ ਨਾਲ ਵਾਹੀ ਗਈ। ਬੜਾ ਜਾਨੀ ਨੁਕਸਾਨ ਹੋਇਆ, ਅਸੀਂ ਵੰਡੇ ਗਏ। ਪਹਿਲੀ ਕਿਤਾਬ ਦੇ ਵਿੱਚ ਮੈਂ ਉਹਨਾਂ ਗੀਤਕਾਰਾਂ ਦਾ ਜ਼ਿਕਰ ਕੀਤਾ ਸੀ ਜਿਹੜੇ ਕੋਈ ਕਸੂਰ ਦਾ ਜੰਮਿਆ ਸੀ, ਕੋਈ ਲਾਹੌਰ ਦਾ ਜੰਮਿਆ ਸੀ, ਕੋਈ ਪਿਸ਼ਾਵਰ ਦਾ ਜੰਮਿਆ ਸੀ, ਉਹ ਵੰਡ ਦੇ ਧੱਕੇ ਇੱਧਰ ਆ ਗਏ। ਇਸ ਕਿਤਾਬ ਦੇ ਵਿੱਚ ਉਹਨਾਂ ਗੀਤਕਾਰਾਂ ਦਾ ਜ਼ਿਕਰ ਕੀਤਾ ਹੈ ਜਿਹੜੇ ਕੋਈ ਲੁਧਿਆਣੇ ਦਾ ਜੰਮਿਆ ਸੀ, ਕੋਈ ਜਲੰਧਰ ਦਾ ਜੰਮਿਆ ਸੀ, ਕੋਈ ਹੁਸ਼ਿਆਰਪੁਰ ਦਾ ਜੰਮਿਆ ਸੀ, ਉਹ ਵੰਡ ਦੇ ਧੱਕੇ ਪਰਲੇ ਪਾਸੇ ਪਿਆ। ਉਹਨਾਂ ਦੇ ਆਰਥਿਕ ਹਾਲਾਤ ਵੀ ਬਹੁਤ ਮਾੜੇ ਰਹੇ ਤੇ ਉਹਨਾਂ ਦਾ ਨਾਂ ਵੀ ਕੋਈ ਨਹੀਂ ਜਾਣਦਾ। ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਗਾਇਕ ਹੋਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ, ਉਹ ਰੱਬ ਦੀ ਦੇਣ ਹੈ। ਹਰ ਬੰਦਾ ਗਾ ਨਹੀਂ ਸਕਦਾ, ਹਰ ਬੰਦਾ ਸੰਗੀਤਕਾਰ ਨਹੀਂ ਹੁੰਦਾ, ਹਰ ਬੰਦਾ ਲੇਖਕ ਨਹੀਂ ਹੁੰਦਾ। ਲੇਖਕ ਹੋਣਾ ਵੱਖਰੀ ਗੱਲ ਹੈ, ਗਾਇਕ ਹੋਣਾ ਵੱਖਰੀ ਗੱਲ ਹੈ।
ਉਹਦੇ ਵਰਗਾ ਭੱਜ ਕੇ ਮੈਂ ਜੱਫਾ ਪਾਇਆ, ਤੂੰ ਬਾਪੂ ਦਾ ਸਾਥ ਨਿਭਾਇਆ। ਰੁੱਤਾਂ ਜਦ ਤੱਤੀਆਂ ਸੀ, ਕਿੰਨੀਆਂ ਦੁਪਹਿਰਾਂ ਇੱਥੇ ਬਾਪੂ ਨੇ ਕੱਟੀਆਂ ਸੀ, ਮੈਂ ਪੌਣਾ ਕੋਲ ਰੋ ਕੇ ਆਇਆ। ਕਿ ਮੁੜਨਾ ਸੀ ਪਿੰਡ ਪਧਾਣੇ, ਕਿਹੜੇ ਘਰ ਮੁੜ ਗਿਆ ਬਾਪੂ, ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਠੰਡਾ ਸੀ ਬਰਫ਼ ਦੇ ਵਰਗਾ, ਛੇਤੀ ਹੀ ਖੁਰ ਗਿਆ ਬਾਪੂ। ਲੈ ਗਿਆ ਪੀੜਾਂ ਥਾਂਦੀ, ਲੈ ਗਿਆ ਪੀੜਾਂ ਨਾਲ ਹੀ, ਪੁੱਛੀਆਂ ਨਾ ਦਸੀਆਂ ਸੀ ਆਖਰੀ। ਭੱਜ ਕੇ ਮੈਂ ਜਪਦਾ ਬੂਟਾ ਬਾਪੂ ਦਾ ਹੱਥ ਨਾਲ ਮੱਖਣ ਤੇ ਲੱਸੀਆਂ ਸੀ, ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਦੌਣਾ ਕੋਲ ਰੋ
ਤੇ ਪਰ ਜਿਹੜੀ ਕਵਿਤਾ ਮੈਂ ਇਹਦੇ ਬਾਰੇ ਇੱਕ ਚੀਜ਼ ਕਹਿਣਾ, ਬਹੁਤ ਨੂੰ ਸਾਹਿਤ ਨੂੰ ਤੇ ਸਾਹਿਤਕਾਰਾਂ ਨੂੰ, ਉਹਨਾਂ ਲਿਖੇ ਲੇਖਕਾਂ ਨੂੰ, ਜਿਸ ਤਰ੍ਹਾਂ ਮਾਨ ਸਾਹਿਬ ਨੇ ਕਿਹਾ ਉਹਨਾਂ ਦੇ ਤਿੰਨ ਭਾਲਦੇ ਫਿਰਦੇ ਹੋ, ਬੜੀਆਂ ਬਾਟਾਂ ਗਾਹੀਆਂ ਹੋਣਗੀਆਂ, ਕਿੱਥੋਂ ਕਿੱਥੋਂ ਜਾ ਕੇ ਲੱਭੇ ਹੋਣਗੇ, ਕਿੱਥੋਂ ਐਲ ਪੀ ਰਿਕਾਰਡ ਲੱਭੇ ਹੋਣਗੇ। ਜਾਂਦੇ। ਮੈਂ ਇਸ ਦੁਨੀਆ ਨੂੰ ਬੜਾ ਨੇੜੇ ਹੋ ਕੇ ਵੇਖਿਆ, ਮੈਂ ਕੋਈ ਸਾਹਿਤਕਾਰ ਨਹੀਂ ਗਾ। ਨੀਰਾ ਬਾਈ ਮੈਨੂੰ ਕਹਿੰਦਾ ਮੈਂ ਕੋਈ ਸ਼ਾਇਰ, ਉਹਦੇ ਬਾਰੇ ਮੈਂ ਦੋ ਲਾਈਨਾਂ ਦਿੰਦਾ। ਮੈਂ ਕਿਹਾ ਨਸ਼ਾ ਦੌਲਤਾਂ ਦਾ, ਨਸ਼ਾ ਸ਼ੋਹਰਤਾਂ ਦਾ।
ਕਿ ਬੰਦ ਪਏ ਸੀ ਬੂਹੇ ਜੋ ਮੈਂ ਖੋਲੇ ਨਾ, ਰਹਿ ਗਏ ਸੀ ਜਿਹੜੇ ਖੁੱਲੇ ਢੋ ਕੇ ਆਇਆ। ਆ ਸ਼ੇਰ ਪੂਰਨ ਤੁਹਾਡੇ ਲਈ।
ਕਿ ਜਿਸ ਥਾਂ ਤੋਂ ਖੱਤ ਕੱਢੇ ਉਸ ਦੇ ਪਾੜਨ ਲਈ, ਜਿਸ ਥਾਂ ਤੋਂ ਖੱਤ ਕੱਢੇ ਉਸ ਦੇ ਪਾੜਨ ਲਈ, ਉਸੇ ਥਾਂ ਤੇ ਫੇਰ ਲੁਕੋ ਕੇ ਆਇਆ ਹਾਂ।
ਉਪਰਾਲਾ ਕਰ ਰਹੇ ਨੇ। ਇਹ ਕਿਤਾਬ ਆਉਣ ਵਾਲੇ ਜੋ ਰਿਸਰਚ ਕਰ ਰਹੇ ਨੇ ਜਾਂ ਖੋਜਾਂ ਕਰ ਰਹੇ ਨੇ ਗੀਤਕਾਰ, ਉਹਨਾਂ ਲਈ ਇੱਕ ਸਰਮਾਇਆ ਤੇ ਬਹੁਤ ਵਧੀਆ ਤਰੀਕਾ ਕਿ ਉਹ ਉਹਨਾਂ ਬਾਰੇ ਜਾਣਕਾਰੀ ਲੈ ਸਕਣਗੇ। ਫਰਿਜ਼ਨੋ ਤੋਂ ਮੈਂ Kulwant Ubhi Dhalian, ਆਪਣੇ ਸਾਥੀ Neeta Machhike ਤੇ ਕੈਮਰਾ ਅਮਰਤਾ ਉੱਭੀ ਨਾਲ।